ਕਦੋਂ 3:30 ਹੋ ਗਏ ਪਤਾ ਹੀ ਨਹੀਂ ਲੱਗਿਆ। ਤਾਂ ਸਵਾਗਤ ਆ ਤੁਹਾਡੇ ਸਾਰਿਆਂ ਦਾ ਇੱਕ ਹੋਰ ਨਵੀਂ ਤਕੜੀ ਵੀਡੀਓ ਦੇ ਵਿੱਚ। ਮੇਰਾ ਨਾਮ ਹੈ Gurdeep Gill, ਮੈਂ ਰਹਿੰਦਾ ਪਿਛਲੇ 6 ਸਾਲਾਂ ਤੋਂ ਮਨੀਲਾ ਦੀ ਧਰਤੀ ਤੇ। ਤਾਂ ਅੱਜ ਆਪਣੇ ਵਾਲ ਕਟਾਇਆਂ ਨੂੰ ਪੂਰਾ 1 ਮਹੀਨਾ ਹੋ ਗਿਆ ਏ। ਮੈਂ ਘਰੇ ਹੀ ਗੰਜੇ ਕੱਢੇ ਸੀ, ਜਿੰਨਾ ਵੀ ਵੀਡੀਓ ਵੇਖੇ ਤੇ ਜਾ ਕੇ ਵੇਖ ਸਕਦੇ ਆ। ਤੇ ਹੁਣ ਅੱਜ 1 ਮਹੀਨਾ ਹੋ ਗਿਆ ਏ ਤੇ ਹੁਣ ਆਪਣੇ ਕੋਲ ਟਾਈਮ ਥੋੜ੍ਹਾ ਜਿਹਾ ਹੈਗਾ ਏ। ਤਾਂ ਮੇਰਾ ਇਰਾਦਾ ਏ ਮੈਂ ਕਿਹੜਾ ਸਾਈਡਾਂ ਜਿਹੀਆਂ ਕਢਾਇਆ ਮੈਂ। ਇੱਕ ਤਾਂ ਗਰਮੀ ਬਹੁਤ ਵਧੀ ਪਈ ਆ, ਇੱਕ ਮਹੀਨੇ ਬਾਅਦ ਮੈਂ ਕਟਾਉਣਾ ਹੀ ਹੁੰਦਾ, ਤੇ ਮਹੀਨਾ ਹੋ ਗਿਆ। ਤੇ 3:30 ਹੋ ਗਏ, ਅੱਜ ਲੇਟ ਉੱਠਿਆ ਕਿ ਮੈਂ 1 ਵਜੇ ਦੇ ਨੇੜੇ ਪਿਆ ਏ। ਤੇ ਆਹ ਨਵੀਂ ਚੀਜ਼ ਲਿਆਂਦੀ ਆ ਦਗਾੜੇ ਵਾਲੇ ਨੇ, ਆਹ ਉਹਦੀ ਸੂਟ ਕੇਸ ਆ ਮਸ਼ੀਨ ਜੀ, ਇਹਦੀ ਆ ਪੈਪ ਜਾਂਦੀ ਹੈ ਨਾਲ ਜਾਂਦੀ, ਬਾਹਰ ਕੱਢੀ ਆ ਇਹ। ਇਹ ਹੈਗਾ ਪੋਰਟੇਬਲ AC, ਇਹਦੇ ਲੱਗੇ ਆ ਟਾਇਰ ਤੇ ਇਹਨੂੰ ਘੜੀਸ ਘੜੂਸ ਕੇ ਜਿੱਧਰ ਨੂੰ ਮਰਜ਼ੀ ਲਿਜਾ ਸਕਦੇ ਆ। ਠਾਰਦਾ ਬਹੁਤ ਜ਼ਿਆਦਾ ਏ। ਤਾਂ ਦਗਾੜੇ ਵਾਲੇ ਨੇ ਵੀ ਆਹ ਇੱਥੇ ਉਹ ਫੋਮ ਸੈੱਟ ਲਈ ਸੀ ਆਪਦਾ ਗੱਦਾ, ਇੱਥੇ ਤਾਂ ਮੈਂ ਪੈ ਗਿਆ ਸੀਗਾ ਦੁਪਹਿਰੇ। ਦੁਪਹਿਰੇ ਸਾਡੇ ਬਹੁਤ ਜ਼ਿਆਦਾ ਗਰਮੀ ਹੋ ਜਾਂਦੀ ਹੈ, ਤਾਂ ਹੀ ਉਹ ਘੰਟਾ ਘੜੀ ਪੈ ਜਾਂਦੇ ਹੁੰਦੇ ਆ। ਤੇ 2-3 ਦਿਨ ਹੋਏ ਇਹਨੂੰ ਲਿਆਂਦੇ ਨੂੰ, ਹੈ ਚੀਜ਼ ਵਧੀਆ ਚੱਲਦਾ ਹੀ, ਅਸੀਂ ਖਰੀਦ ਲਿਆਂਦਾ ਕਿਸੇ ਤੋਂ। ਹਾਂ, ਟੈਂਪਰੇਚਰ ਵਗੈਰਾ ਇਹਦਾ ਕਰਕੇ ਅਸੀਂ ਸੁੱਤੇ ਪਏ ਪਤਾ ਹੀ ਨਹੀਂ ਲੱਗਿਆ ਕਿਹੜੇ ਵੇਲੇ ਨੀਂਦ ਆ ਗਈ। ਤੇ ਨੀਂਦ ਵੀ ਆਈ ਬਹੁਤ ਨਹੀਂ ਜ਼ਿਆਦਾ ਨਜ਼ਾਰੇ ਵਾਲੀ, ਉਹ ਬਹੁਤ ਲਗਾਤਾਰ ਹੀ ਪਿਆ ਰਿਹਾ ਹੋਊਗਾ। ਅੱਗੇ ਮੈਂ ਟਾਈਮ ਨਾਲ ਹੀ ਉੱਠ ਖੜਦਾ ਹੁੰਦਾ। ਗਰਮੀ ਕਾਹੋ ਵਧੀ ਪਈ ਆ। ਹੁਣ ਚੱਲਿਆ ਕਿਰਾ ਤਾਂ ਵਾਲ ਕਟਾਉਣਾ ਤੇ ਉਧਰੋਂ ਆਂਡੇ ਉਂਡੇ ਲੈ ਕੇ ਆਉਣੇ ਆਪਾਂ, ਖਾਣ ਪੀਣ ਨੂੰ ਹੈ ਨੀਗਾ, ਘਰੇ ਆ ਕੇ ਫਿਰ ਬਣਾਵਾਂਗੇ। ਤਾਂ ਜੁੜੇ ਰਹੋ। ਅੱਜ ਆਪਾਂ ਟ੍ਰੇਨ ਕਰਾਂਗੇ ਛਾਤੀ ਤੇ ਬੈਕ ਇਕੱਠੇ ਕਰਾਂਗੇ, ਕੰਬਾਈਨ chest back. ਇਹ ਵੀ ਤੁਹਾਨੂੰ ਗਾਂਹ ਜਾ ਕੇ ਦੱਸੂਗਾ ਮੈਂ ਕੀ ਕਰਨਾ ਇਹਦਾ। ਵਾਲ ਕਟਾ ਕੇ ਤਾਂ ਸਾਡਾ ਬਾਈ ਆ ਗਿਆ, ਉਹਨੇ 10 ਕੁ ਮਿੰਟ ਮਸਾਂ ਲਾਏ ਆ। ਪਹਿਲਾਂ ਮੇਰਾ ਇਰਾਦਾ ਸੀ ਦਾੜ੍ਹੀ ਵੀ ਕਟਾ ਦਾਂ, ਪਰ ਦਾੜ੍ਹੀ ਦਾ ਯਾਰ ਇਹਨਾਂ ਨੂੰ ਨਾ ਫਿਲੀਪੀਨਾਂ ਨੂੰ ਆਉਂਦਾ ਨਹੀਂ ਜਮਾਂ ਹੀ। ਜੀਰੇ ਲਾਉਣ ਨੂੰ ਤਾਂ ਲਵਾ ਦਿੰਦੇ ਉਹ ਤਾਂ ਮੈਂ ਆਪਣੇ ਕੋਲ ਘਰੇ ਵੀ ਮਸ਼ੀਨ ਹੈਗੀ ਆ, ਮੈਂ ਮਹਿੰਦੀ 5 ਮਿੰਟ ਨਹੀਂ ਲਾਉਣੇ ਜੀਰੋ ਲਾਉਣ ਲੱਗੇ ਨੇ ਊਂ। ਪਰ ਜੇ ਬਣਾਉਣਾ ਕਰਨਾ ਵਾਲਾਂ ਦਾ ਤਾਂ ਵਧੀਆ ਕੱਟ ਦਿੰਦੇ ਜਿਵੇਂ ਕਹਿੰਦੇ ਆਪਾਂ, ਪਰ ਇਹ ਦਾੜ੍ਹੀ ਦਾ ਨਹੀਂ, ਕਿਉਂਕਿ ਇਹਨਾਂ ਦੀ ਦਾੜ੍ਹੀ ਆਉਂਦੀ ਨਹੀਂ ਇਹਨਾਂ ਨੂੰ, ਦਾੜ੍ਹੀ ਲਈ ਕੋਈ ਐਕਸਪੀਰੀਅੰਸ ਨਹੀਂ ਹੁੰਦਾ ਇਹ। ਤਾਂ ਹੀ ਆਪਣੇ ਬੰਦੇ ਵੈਸੇ ਹੋਰ ਵੀ ਬਥੇਰੇ ਆਖਦੇ ਆ ਦਾੜ੍ਹੀ ਨੂੰ ਲੈ ਕੇ, ਤਾਂ ਜੋ ਦਾੜ੍ਹੀ ਨਹੀਂ ਕਰਾਉਂਦੇ ਕਿਸੇ ਦੀ ਕਿਵੇਂ ਉੱਚੀ ਨੀਵੀਂ ਕਰ ਦਿੰਦੇ ਆ ਜਾਂ ਕਿਸੇ ਦੀ ਊਂ ਲੈਣ ਲੂਣ ਖਿੱਚ ਦਿੰਦੇ ਆ। ਤਾਂ ਹੋਰ ਵੀ ਪੰਜਾਬੀ ਜਿਹੜੇ ਮਨੀਲਾ 'ਚ ਰਹਿੰਦੇ ਆ ਇੱਥੇ ਫਿਲੀਪੀਨ 'ਚ, ਉਹਨਾਂ ਤੋਂ ਪੁੱਛ ਕੇ ਵੇਖ ਲਓ ਕਿਵੇਂ ਉਹਨਾਂ ਦਾ ਐਕਸਪੀਰੀਅੰਸ ਹੁੰਦਾ ਦਾੜ੍ਹੀ ਨੂੰ। ਕਿੰਨੇ ਮਰਜ਼ੀ ਸਲੂਨ ਦੇ ਵਿੱਚ ਜਾ ਵੜਿਆ ਨਾ, ਭਾਵੇਂ ਛੋਟੀ ਦੁਕਾਨ 'ਚ ਭਾਵੇਂ ਸਲੂਨ ਦੇ ਵਿੱਚ, ਉਹ ਦਾੜ੍ਹੀ ਦਾ ਇਹਨਾਂ ਨੂੰ ਆਉਂਦਾ ਹੀ ਨਹੀਂਗਾ, ਸਹੀ ਗੱਲ ਆ। ਨਾ ਹੁਣ ਬਣਾਉਣ ਲੱਗੇ ਹੁੰਦੇ ਆ ਖਾਣੇ, ਮੈਂ ਬਹੁਤ ਸਾਰੇ ਆਂਡੇ ਲੈ ਆਇਆ 10-12, ਤੇ ਮੈਂ ਤੇ ਮਣੀ ਖਾਵਾਂਗੇ। ਇਹ ਤੋਂ ਬਾਅਦ 'ਚ ਨਹਾ ਕੇ ਤੇ ਫਿਰ ਚੱਲਦੇ ਆ ਜਿੰਮ
ਚਿੜੀਆਂ ਦਾ ਡੱਬਾ ਜਿਹਾ ਆਹ ਏ।
ਲਾਉਣੇ ਆ ਵੀ। ਹੁਣੀ ਹੁਣੀ ਸਾਡਾ ਬਾਈ ਨਹਾ ਕੇ ਨਿਕਲਿਆ ਏ। ਤੇ ਇਹ ਤੋਂ ਪਹਿਲਾਂ ਮੈਂ ਪ੍ਰੀ ਵਰਕਆਊਟ ਮੀਲ ਬਣਾਈ ਸੀ, ਇਹ ਤੋਂ ਬਾਅਦ 'ਚ ਮੈਂ ਨਹਾਉਣ ਵੜਿਆ ਸੀਗਾ। ਪ੍ਰੀ ਵਰਕਆਊਟ ਮੀਲ ਵੀ ਤੁਹਾਨੂੰ ਦਿਖਾ ਦਾਂ। ਆਹ ਆ ਉੱਤੋਂ ਦੀ ਮੈਂ ਕੈਚਅਪ ਪਾਈ ਆ, ਇਹਦੇ ਨਾਲ ਥੋੜ੍ਹਾ ਜਿਹਾ ਸੋਹਣੀ ਜਿਹੀ ਲੱਗ ਰਹੀ ਆ। ਕੜਾਹੀ ਆ ਵੈਸੇ ਵੱਡੀ। ਇਹਦੇ ਵਿੱਚ ਹੈਗੇ ਆ 5 ਆਂਡੇ ਆ, 400 ਗ੍ਰਾਮ ਚੌਲ ਸੀਗੇ, ਸਬਜ਼ੀਆਂ ਸੀ ਵਿੱਚ ਬਣੀਆਂ ਹੋਈਆਂ, ਤੇ 3 ਡੱਬੀਆਂ ਟੂਨਾ ਦੀਆਂ ਆਹ ਵਾਲੀਆਂ।
ਇਹ ਇੱਕ ਡੱਬੀ ਦੇ ਵਿੱਚ ਹੁੰਦਾ ਹੈ ਆਲਮੋਸਟ 40 ਗ੍ਰਾਮ ਦੇ ਲਾਗੇ ਪ੍ਰੋਟੀਨ ਹੁੰਦਾ ਹੈ। ਤਾਂ ਇਹ ਹੁਣ ਤੁਹਾਡੇ ਭਾਅ ਵੇਖਣ 'ਚ ਥੋੜੀ ਜ਼ਿਆਦਾ ਲੱਗ ਰਹੀ ਹੋਊਗੀ, ਪਰ ਇਹ ਆਪਾਂ ਕਰਨ ਲੱਗੇ ਹਾਂ, ਅੱਧੀ ਕਰਨ ਲੱਗੇ ਹਾਂ, ਅੱਧੀ ਤੋਂ ਵੀ ਥੋੜੀ ਜਿਹੀ ਘੱਟ ਆ। ਵੀ ਜਿਹੜੀ ਮੈਂ ਪ੍ਰੀ ਵਰਕਆਊਟ ਮੀਲ ਆ ਥੋੜੀ ਜਿਹੀ ਲਾਈਟ ਹੀ ਰੱਖੂੰਗਾ, ਕਿਉਂਕਿ ਜਾ ਕੇ ਆਪਾਂ ਜਿੰਮ ਵੀ ਲਾਉਣੀ ਆ, ਨਹੀਂ ਤਾਂ ਉੱਥੇ ਜਾ ਕੇ ਔਖਾ ਕਰੂਗੀ। ਇਹ ਮੈਂ ਅੱਧੀ ਕਰ ਲੂੰ, ਇਹ ਤੋਂ ਬਾਅਦ ਜਿਹੜਾ ਡਿਨਰ ਹੋਊਗਾ ਉਹ ਵੀ ਇਹੀ ਹੋਊਗਾ। ਇਹਨੂੰ ਮੈਂ ਹੁਣ ਫਰਿੱਜ ਦੇ ਵਿੱਚ ਰੱਖ ਦੂੰਗਾ, ਜਿਹੜੀ ਮੈਂ ਖਾ ਲਈ ਖਾ ਲਈ, ਜਿਹੜੀ ਰਹਿ ਗਈ ਉਹ ਫਰਿੱਜ ਦੇ ਵਿੱਚ ਰੱਖ ਦਾਂਗੇ, ਤਾਂ ਆ ਕੇ ਘਰ ਖਾ ਲਾਂਗੇ ਇਹ ਤੋਂ ਬਾਅਦ ਚੋਂ, ਵੀ ਇਹ ਤੋਂ ਬਾਅਦ ਚ ਬਣਾਉਣਾ ਕਰਨਾ ਨਾ ਪਵੇ। ਤਾਂ ਆਹੀ ਆ ਕਿ ਮੈਂ ਫਿਨਿਸ਼ ਕਰਦਾ ਇਹਨੂੰ, ਰੈਪ ਅਪ ਕਰਨ ਤੋਂ ਬਾਅਦ ਫਿਰ ਆਪਾਂ ਚੱਲਦੇ ਹਾਂ ਜਿਮ। ਆ ਪੀਰ ਵੀ ਲਿਆ ਤੇ ਹੁਣ ਤੁਰਨ ਲੱਗਦੇ ਮੈਂ ਤੇ ਮਾਰਕ ਹੁਣੀ ਵੀ ਆਉਂਦੇ ਉੱਥੇ। ਮਾਰਕ ਆਪਦਾ ਭਤੀਜੇ ਨੂੰ ਵੀ ਲੈ ਕੇ ਆਉਂਦਾ ਏ ਨਾਲ। ਮਾਰਕ ਦਾ ਭਤੀਜਾ ਉਹ ਹੈ ਪਤਲਾ ਸ਼ੋਰੀਆ ਨਵਾਂ ਲੱਗਿਆ ਉਹਨੂੰ ਕੋਈ ਪਤਾ ਨਹੀਂ, ਆਪਾਂ ਉਹਨੂੰ ਵੀ ਨਾਲ ਲਵਾ ਦਾਂਗੇ। ਤਾਂ ਮਣੀ ਵੀ ਤਿਆਰ ਆ, ਮੈਂ ਬੂਟ ਬਾਟ ਪਾ ਕੇ ਤੇ ਫਿਰ ਚੱਲਦੇ ਆਪਾਂ। ਤਿਆਰ ਆ ਨਾ ਮੁੰਡਾ? ਕੱਢ ਲਾ ਆਪਣੀ ਗੱਡੀ।
ਗੱਡੀ 'ਚ ਹਵਾ ਹੈਗੀ ਵਿੱਚ ਇਹੀ ਆ।
ਪੈਸੇ ਭੈਣ ਦੇ ਨਾ ਇਹਦੇ ਜਿੱਪਾਂ ਹੈ ਨਹੀਂ ਆ, ਜੇਬਾਂ ਦੇ ਹੈ ਵੀ ਛੋਟੀਆਂ ਹੀ ਆ ਜਿੱਪਾਂ। ਲੈ ਆ ਮੁੰਡਾ। ਭੈਣ ਦੇ ਨੇ ਸ਼ੀਸ਼ਾ ਦਾ ਹੁਣ ਤੰਗ ਆ ਗਈ ਬੀਬਾ ਨੀਂਦਰਾਂ। ਦੁਬਾਰਾ ਮੁੜ ਕੇ ਚੱਲੇ ਆ ਦੁਬਾਰਾ, ਕਿਉਂਕਿ ਬੋਤਲ ਭੁੱਲਿਆ ਘਰੇ।
ਜੀ ਫੌਜੀ ਬੰਦਾ।
ਚੱਲ ਵੜ ਜਾ ਭੈਣ ਦੇ ਨਾ ਫੌਜੀ, ਇਹ ਆਈਂ ਲੰਘਦਾ ਹੁੰਦਾ ਅੱਗੇ ਵੀ ਵੇਖਿਆ। ਦੁਬਾਰਾ ਮੁੜ ਕੇ ਆਏ ਆ ਕਿਉਂਕਿ ਭੁੱਲ ਗਏ ਬੋਤਲ, ਚੱਕੀ ਨਹੀਂ ਤੇਰੇ ਆੜੀ ਨੇ।
ਤੂੰ ਨਹੀਂ ਚੱਕੀ।
ਤੈਨੂੰ ਮੈਂ ਕਿਹਾ ਸੀ ਮੋਟਰਸਾਈਕਲ ਦਾ ਮੂਹਰੇ ਟੰਗ ਲਾ। ਦਿਨ ਤਾਂ ਹਜੇ ਵਾਹਵਾ ਖੜਾ ਏ, ਅਸੀਂ ਪਹੁੰਚ ਗਏ। ਵੇਖੋ ਇਕੱਠ ਕਿੰਨਾ ਹੁੰਦਾ। ਤੇ ਸਾਡੇ ਜਿੰਮ ਦੇ ਥੱਲੇ ਨਾ ਕੋਰੀਅਨ ਮਾਰਟ ਖੁੱਲੀ ਆ ਖਾਣ ਪੀਣ ਵਾਲੀ ਨਵੀਂ, ਕਾਫੀ ਵਗੈਰਾ, ਰਾਮਨ ਵਗੈਰਾ ਇਹੋ ਜਿਹਾ ਕੁਛ ਆ। ਕਿਸੇ ਦਿਨ ਇਹਨੂੰ ਖਵਾਵਾਂਗੇ, ਇਹਨੇ ਖਾਧਾ ਨਹੀਂ ਕਦੇ ਵੀ ਕੋਰੀਅਨ ਖਾਣਾ। ਨਹੀਂ ਲਿਖਿਆ ਅੱਗੇ। ਹਾਂ ਸਾਡੇ ਬੋਈ ਹੁਣਾਂ ਨੇ ਅੱਜ ਰੀਨਿਊ ਕਰਾਇਆ ਏ, ਕੀ ਨਾਂ ਲੈਂਦੇ ਉਹਨੂੰ, ਅੱਜ ਰੀਨਿਊ ਕਰਾਏ ਆ ਅਸੀਂ। ਮਤਲਬ ਕਿ ਮਹੀਨੇ ਦੇ ਮਹੀਨੇ ਭਰਦੇ ਹੁੰਦੇ ਆ, ਵੈਸੇ ਤਾਂ ਸਾਡੇ ਥੋੜੇ ਦਿਨ ਪਹਿਲਾਂ ਦਾ ਮੁੱਕਿਆ ਵਾ ਸੀ ਅੱਜ, ਪਰ ਰੋਜ਼ ਹੀ ਅੱਗੇ ਜਿੰਮ ਚ ਆਉਣ ਤੋਂ ਬਾਅਦ ਚੇਤਾ ਆਉਂਦਾ ਯਾਰ ਕਿ ਜੋ ਬੋਤਲ ਲੈ ਕੇ ਆਏ ਆ ਅੱਜ, ਉਦੋਂ ਪਤਾ ਲੱਗਿਆ ਹਨਾ ਮੁੰਡਾ। ਮਾਰਕ ਨੂੰ ਉਡੀਕਦੇ ਸੀ, ਇੱਕ ਨਵਾਂ ਬੰਦਾ ਪੱਟਿਆ, ਮਾਰਕ ਦਾ ਭਤੀਜਾ ਹੀ ਆ ਹੈ ਤਾਂ, ਤੇ ਉਹ ਆ ਗਿਆ। ਮਾਰਕ ਹਜੇ ਘਰੇ ਹੀ ਆ, ਉਹ ਇਹਨੂੰ ਲੱਭੀ ਜਾਂਦਾ, ਮੈਸੇਜ ਲਾਈ ਜਾਂਦਾ ਸੀਗਾ ਵੀ ਉਹਨੂੰ ਮੈਂ ਲੱਭਦਾ, ਉਹਨੂੰ ਉਡੀਕਦਾ, ਪਤਾ ਨਹੀਂ ਕਿੱਧਰ ਉੱਠ ਗਿਆ। ਉਹਦਾ ਇੱਥੇ ਤੁਰਿਆ ਫਿਰਦਾ ਨਾ ਮਾਰਕ। ਮਾਰਕ ਉਹਨੇ ਮੈਸੇਜ ਲਾਈ ਜਾਂਦਾ, ਕਹਿੰਦਾ ਮੇਰਾ ਉਹ ਕਿੱਥੇ ਆ ਭਾਂਜਾ, ਕਿੱਥੇ ਆ ਉਹ ਭਤੀਜਾ, ਕਿੱਥੇ ਆ ਮੇਰਾ, ਉਹਦਾ ਆ ਫਿਰਦਾ।
She got a body like a goddess, and she talks so sweet. It's like I can't believe I'm the one that she wanted. And if I'm really being honest, I know I could be everything she needs if she let me get on it. Yeah. So come here, baby, listen close. Hold me tight, don't let me go. Girl, you know that I'ma want you all my life. But I got so much left to do, except for falling in love with you. So I'ma let you keep me up another time. But please don't stay the night. Don't try to change my mind. Baby, please don't stay the night. I know I must do what's right. Don't make me ask you twice. Oh, don't stay the night. Don't try to turn it to a fight. 'Cause you know I love you by my side. Just don't stay the night. I know I must do what's right. I'm done being polite. Oh, don't stay the night. She'll always find a way around it. I thought she'd be gone, but when I woke up in the morning, she was laying beside me. She know when she wanted. I can never turn her down. Oh, I probably should have kicked her out by now. But you're the finest of them all. Make me lose my self-control. All I wanna do is make you feel alright. You drive me crazy, turn me on, and that's the reason I'ma let you go. 'Cause you and I both know that we can't keep it quiet. So please don't stay the night. Don't try to change my mind. Please don't stay the night. I know I must do what's right. Don't make me ask you twice. Oh, don't stay the night. Don't try to turn it to a fight. 'Cause you know I love you by my side. Just don't stay the night.
ਸਾਡੇ ਬਾਈ ਦਾ ਹੋ ਗਿਆ ਵਰਕਆਊਟ ਖਤਮ, ਹੁਣ ਚੱਲਿਆ ਘਰਾਂ ਨੂੰ ਤੇ ਇਹ ਤੋਂ ਬਾਅਦ ਵੇਖਦੇ। 50 ਕੁ ਮਿੰਟਾਂ ਦਾ ਸੈਸ਼ਨ ਸੀਗਾ। ਇਹ ਤੋਂ ਬਾਅਦ ਲੈਟਰਲ ਸੈੱਟ ਵੀ ਲਗਾਏ ਸੀ, ਪਰ ਉਹ ਹੋਏ ਨਹੀਂ ਗੇ, ਕੀ ਨਾਲ ਲੈਂਦੇ ਨੂੰ ਰਿਕਾਰਡ ਨਹੀਂ ਕੀਤੇ, ਬੰਦੇ ਵਾਹ ਸਾਡੇ ਇਕੱਠ ਨਹੀਂ। ਹੁਣ ਚੱਲੇ ਆ ਘਰਾਂ ਨੂੰ, ਫਿਰ ਵੇਖੋ। ਇੱਥੇ ਆ ਫਲੈਸ਼ ਮਾਇਆ ਡਿੱਗ ਪਈ ਥੱਲੇ, ਖੜਕਿਆ ਨਾ ਢਾਲਾ।
ਹੋਰ ਤਾਂ ਇਹਦੇ ਨਾ ਕਿ ਨਾਲੀਆਂ ਚੋਂ ਕੱਢਦੇ ਰਹੇ ਆ। ਆਵੇ ਆਵੇ।
ਆ ਵੇ ਆ ਵੇ, ਓਏ ਮੁੰਡਾ ਹਟ ਗਿਆ, ਕੀ ਗੱਲ? ਲੁੱਕ ਕੇ ਭਲਵਾਨ ਤਿਆਰ ਹੁੰਦੇ ਆ, ਲੁੱਕ ਕੇ ਮਿਹਨਤਾਂ ਲਾਉਂਦੇ ਆ।
ਸਾਲਾ ਮੈਨੂੰ ਅੱਧਾ ਪੌਣਾ ਘੰਟਾ ਹੋ ਗਿਆ ਲੱਗੇ ਪਏ ਨੂੰ।
ਚੱਲ ਆ ਵੀ ਲਾ ਕੇ ਤਾਂ ਦਿਖਾ।
ਹੈ।
ਮੁੱਕਰ ਜਾ ਕੇ ਮੈਂ ਤਾਂ
ਲੈ ਮੁੜਕੋ ਮੁੜਕੀ ਹੋਇਆ ਲਗਾੜਾ ਤਾਂ, ਕੰਨਾਂ 'ਚ ਲਾਈਆਂ ਡੂਡਣੀਆਂ ਐਂ ਸੜਦੀਆਂ ਆ। ਗੁੱਚੀ ਦੀ ਫੇਵਰੇਟ ਨੀਕਰ ਪਾ ਕੇ ਦਗਾੜੇ ਦੀ ਫੇਰ ਚੱਲ ਸਾਨੂੰ ਵੀ ਵਿਖਾ ਦੇ ਕਿਵੇਂ ਉਸਤਾਦ।
ਕੱਲ ਉਧਰ ਉਧਰ ਮੈਂ ਲਗਾੜੇ ਵਾਲਾ ਖੜਾ, ਮੈਨੂੰ ਭੁਲੇਖਾ ਪੈ ਗਿਆ, ਉਹਦੀ ਵੀ ਗੁੱਚੀ ਦੀ ਪਾਈ ਸੀ, ਪਰ ਸ਼ਰਟ ਕਾਲੀ ਜੀ
ਹਾਂ।
ਉਹ ਡੈਡ ਲਿਫਟ ਲਾ ਦਿਖਾ ਤੈਨੂੰ।
ਸੀ।
ਲੈ ਹੁਣ ਉਸਤਾਦ ਜੀ ਲਾ ਕੇ ਦਿਖਾਉਣਗੇ। ਗੁਰੂ ਜੀ ਆਪ ਹੋਏ ਆ ਮੂਰੇ, ਚੱਪਲਾਂ ਲਾ ਕੇ ਦੋ।
1 2 3।
ਹਾਂ, ਸਕੁਆਟ ਪੜਾਕੇ ਪੈਂਦੇ ਆ ਗੋਡਿਆਂ ਦੇ, ਕੀ ਗੱਲ ਆ? ਇੱਕੇ ਦਮ ਕਾਹਤੋਂ ਥੱਲੇ ਮਾਰਦਾ? ਹੌਲੀ ਹੌਲੀ ਜਾਣ ਦੇ ਥੱਲੇ ਨੂੰ ਐਡਾ ਟਾ।
ਗੁਰੂ, ਇਹਦੀਆਂ ਲੱਤਾਂ ਨਹੀਂ ਸਹੀ।
ਲੱਤਾਂ ਚੱਪਲਾਂ ਪਾ ਕੇ ਤਾਂ ਹੀ ਆ, ਫਿਰ ਨੰਗੇ ਪੈਰੀ ਲਾ। ਹੂੰ।
ਨਹੀਂ ਗੁਰੂ, ਇਹਦੀਆਂ ਲੱਤਾਂ ਟੇਢੀਆਂ ਐ ਨਹੀਂ, ਘੁੱਟਮੀਆਂ ਨਹੀਂ।
ਮਰ ਗਿਆ ਭੈਣ।
ਇਹ ਕਿੰਨੇ ਕਿਲੋ ਆਏ?
ਪਤਾ ਨਹੀਂ, ਇਹ ਤਾਂ ਉਹੀ ਹੋਊਗਾ, ਫੋਕਾ ਜਿਹਾ ਹੀ ਆ।
ਆਪਾਂ ਕਿੰਨੇ ਲਾਉਣੇ ਨੇ ਆ?
ਮੈਂ ਹੁਣ ਬਹਿਣਾ 5 ਮਿੰਟ ਆਏ ਗੋਡਿਆਂ 'ਚ ਲੈ ਕੇ ਹੀ ਢਿੱਡ।
ਆਪਾਂ ਐ ਦਾ ਹਾਂ ਐ ਥੋੜਾ ਬੈਠੀ ਦਾ
ਤੈਨੂੰ ਕੀ ਪਤਾ।
ਬੈਠਾ
ਲੈ।
ਬੱਗੋ ਚੈਲੰਜ ਕਰਦਾ ਮੈਨੂੰ ਬਹਿਣ ਦਾ, ਤੇ ਮੈਂ ਬੈਠਾ ਨਹੀਂ ਗਿਆ ਤਾਂ ਉਹਨੂੰ ਭਾਰ ਪਾ ਕੇ ਬਹਿਣਾ ਉੱਤੇ ਮੈਂ।
ਤੇ ਮੰਜੀ ਤੇ ਨਾ ਭਾਲ ਨੇ ਬੱਗੋ ਨੂੰ ਹੈ,
ਕਿ ਨਾਰਮਲ ਮੈਂ ਵਧ ਗਿਆ
ਨਹੀਂ ਆਹੋ
ਮੰਜੀ ਤੇ ਨਾਲ ਭਾਲ ਨੇ ਬੱਗੋ ਨੂੰ ਕਿਹਾ।
ਕਿ ਨਾਰਮਲ ਮੈਂ ਵਾਹਵਾ ਟਾਈਮ ਬੈਠਾ ਰਹਾਂ।
ਆਹੋ, ਉਹਨੇ ਜਿੰਨਾ ਟਾਈਮ ਮਰਜ਼ੀ ਬੈਠਾ ਰਹਿ।
ਜੇ ਮੈਂ ਭਾਰ ਲੈ ਕੇ 5-7 ਮਿੰਟ ਬਹਿ ਸਕਦਾ ਨਾਰਮਲ, ਫਿਰ ਮੈਂ 20 ਮਿੰਟ ਬਹਿ ਸਕਦਾ ਘੱਟੋ ਘੱਟ।
ਲੈ ਤੇਰੇ ਵਰਗਾ ਕੌਣ?
ਨਾਲ ਮੰਜੀ ਤਾਂ ਸੀਟ ਟੱਟੀ ਤੇ ਵੀ ਪਾਇਆ ਤੂੰ ਤੂੰ ਬੈਠਾ ਪੈਂਦਾ ਯਾਰ, ਓਏ ਬੈਠਾ
ਆਹੋ, ਤਾਂ ਵਾਲੀ ਤੇ ਵੀ ਇੱਥੋਂ ਵਾਲੀ ਤੇ ਇੰਗਲਿਸ਼ ਸੀਟ ਤੇ ਵੀ ਉਹ ਤਾਂ ਬਣਾ ਕਿਦਾਂ ਡਿੱਗਣਾ ਵਾ।
ਆ ਬੈਠਾ ਉਹ
ਬਾਈ ਸਾਹਿਬ, ਉਹ ਇੰਗਲਿਸ਼ ਸੀਟ ਨਹੀਂ ਹੁੰਦੀ।
ਕੀ
ਇੰਗਲਿਸ਼ ਸੀਟ ਨਹੀਂ, ਬਹਿਣ ਵਾਲੀ ਕੁਰਸੀ ਵਾਲੀ। ਉਹ ਵੀ ਮੇਰਾ ਸਾਲਾ ਪੈਰ ਰੱਖ ਕੇ ਤਾਂ ਬੈਠੂਗਾ, ਕਿ ਮੈਂ ਤਾਂ ਬੈਠਾ।
ਕੌਣ?
ਬਾਈ ਸਾਹਿਬ,
ਅੱਗੇ ਮੈਂ ਕਿਹਾ, ਮੈਂ ਮੇਰਾ ਸਾਲਾ ਤੂੰ ਭੰਨੇਗਾ ਕਿੱਦਣ।
ਉਹ ਕਿਸੇ ਦਿਨ ਪੈਰ ਜਿਹਾ ਵਿੱਚ ਪੈਣਾ ਉਹਦਾ, ਤਿਲਕ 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 ਤਿਲਕ
ਇਹਦੇ ਨਾਲ ਜਿਹੜੀ ਸਾਈਡ ਫੈਟ ਆ ਉਹ ਉੱਡਦੀ ਆ।
ਸਾਈਡ ਮੈਟ ਉੱਡਦੀ ਆ।
ਐਵੇਂ ਭੈਣ ਦਾ ਹੀ ਆ।
ਉਹ ਜਿੰਮ 'ਚ ਨਹੀਂ ਲੱਗਾ ਤੇ ਚਕਰਾ ਆ ਉਹ।
ਹਾਂ, ਇਹ ਤਾਂ ਸਾਲੇ ਇਹ ਚੀਜ਼ ਵੱਧਦੀ ਆ ਇਹਦੇ ਨਾਲ ਤਾਂ।
ਇਹ ਕੀ ਕੰਮ ਕਰੂ?
ਇਹ ਮਸਲ ਟ੍ਰੇਨ ਹੁੰਦੇ ਆ ਇੱਥੇ, ਓਬਲੀਕਸ ਹੁੰਦੇ ਆ ਜਿਹੜੇ ਆਪਣੇ, ਇਹ ਵੱਧਦੇ ਆ ਸਗੋਂ ਇਹਦੇ ਨਾਲ ਤਾਂ।
ਹਾਂ, ਤਾਂ ਬੁੱਟ ਮਾਰੋ ਰੱਖ ਦਿੰਦੇ ਆ ਦੇ ਦਾ।
ਪਾਸੇ ਵਾਲੇ ਤੇਰਾ ਪਹਿਲਾਂ ਹੀ ਧੁੰਨਲ ਜਾ ਕਿੱਡਾ।